ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਗੌਂਦਾਰਾ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ ਤੇ ਬਾਈ ਦਾ ਵਪਾਰ ਦਾ ਕੰਮ ਆ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਂ ਕੀ ਹੈ ਵੀਰੇ ਆਪਣਾ?
ਨਾਂ ਗੁਰਵਿੰਦਰ ਸਿੰਘ ਜੀ।
ਬਾਈ ਦਾ ਨਾਂ ਗੁਰਵਿੰਦਰ ਸਿੰਘ ਆ। ਤੇ ਕਿੰਨੇ ਨਗ ਵਿਕਾਊ ਆ ਬਾਈ ਆਪਣੇ?
ਆਪਣੇ ਕੋਲ ਦੋ ਨਗ ਆ ਜੀ।
ਤੇ ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ।
ਠੀਕ ਆ, ਵਪਾਰ ਦਾ ਕੰਮ ਆ, ਦੋ ਨਗ ਵਿਕਾਊ ਆ। ਤੇ ਵੈੜ ਦੀ ਡਿਟੇਲ ਦੱਸੋ ਕੀ ਆ ਜੀ?
ਇਹ ਪਹਿਲੇ ਸੂਏ ਸੂਈ ਹੈ ਜੀ, ਦੰਦੋਂ ਦੋਂਦੀ ਹੈ ਜੀ।
ਠੀਕ ਹੋ ਜੀ।
ਤੇ ਇਹਦੇ ਹੇਠਾਂ 15 ਕਿਲੋ ਬੌਲਾ ਹੀ ਆ ਹਜੇ ਜੀ ਤੇ ਜਮਾ ਤਿਆਰ ਆ ਜੀ ਨੈਟ।
ਠੀਕ ਹੋ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਯਾਰ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਬਾਈ, 15 ਕਿਲੋ ਬੋਲਾ ਤਿਆਰ ਆ ਨੈਟ। ਤੇ ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਵੱਛੀ ਹੈ ਜੀ।
ਮਗਰ ਇਹਦੇ ਵੱਛੀ ਹੈ ਜੀ। ਤੁਸੀਂ ਵੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ। ਹਵਾਨਾ ਚੈੱਕ ਕਰ ਸਕਦੇ ਹੋ, ਥਣ ਬੰਨੇ ਦੀ ਚੰਗੀ ਆ ਬਾਈ, ਬਾਡੀ ਬਣਤਰ ਸੋਹਣੀ ਆ। ਮਾੜਾ ਤੋਰਾ ਵਿਖਾ ਦੀ ਵੀਰੇ ਯਾਰ। ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ। ਜੋ ਇਸ ਟਾਈਮ ਨੰਬਰ ਸਕਰੀਨ ਤੇ ਚੱਲ ਰਿਹਾ ਉਹ ਬਾਈ ਦਾ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਤੇ WhatsApp ਤੇ ਗੱਲ ਕਰ ਸਕਦੇ ਹੋ ਬਾਈ ਨਾਲ। ਆਜੋ ਬਾਈ ਜੀ। ਛੋਟੇ ਵੀਰ, ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਇਹਦਾ ਮੁੱਲ ਆਪਾਂ 55,000 ਰੁਪਇਆ ਕਰ।
ਮੁੱਲ ਇਹਦਾ 55,000 ਰੁਪਇਆ ਕਰਦੇ ਆ, ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਣ ਤਾਨ ਕੀਤਾ ਜਾਊਗਾ, ਠੰਡੀ ਸੀਲ ਬਹੁਤ ਹੈ ਜੀ।
ਠੀਕ ਹੋ ਜੀ, ਤੁਸੀਂ ਦੇਖ ਹੀ ਸਕਦੇ ਹੋ ਠੰਡੀ ਸੀਲ ਚੰਗੀ ਆ। ਮੁੱਲ ਇਹਦਾ 55,000 ਕਰਦੇ ਆ, ਮਾਣ ਕੀਤਾ ਜਾਊਗਾ ਜੀ। ਤੇ ਅਗਲੀ ਵੈੜ ਵਾਲੀ ਆ ਜਾਓ, ਕੀ ਡਿਟੇਲ ਆ ਜੀ ਉਹਦੀ?
ਇਹ 3 ਮਹੀਨੇ ਤੇ 16-17 ਦਿਨ ਦੀ ਗੱਭਣ ਆ ਜੀ।
ਠੀਕ ਹੋ ਜੀ।
ਦੁੱਧ ਇਹਦੇ ਹੇਠਾਂ ਮੌਕੇ ਤੇ 9 ਕਿਲੋ ਤਿਆਰ ਆ ਜੀ।
ਠੀਕ ਹੋ, ਤੋਕੜ ਗੱਭਣ ਆ ਬਾਈ?
ਹਾਂਜੀ, ਦੰਦੋਂ ਇਹ ਛਿੱਗੀ ਆ ਜੀ, ਅੱਗੇ ਤੀਜੇ ਸੂਏ ਸੂਗੀ।
ਠੀਕ।
ਤੇ ਇਹ ਆਪਾਂ ਜੇ ਕਿਸੇ ਵੀਰ ਨੇ ਗੱਭਣ ਤਿਆਰ ਵੇਚਣੀ ਹੋਵੇ ਤਾਂ ਆਪਾਂ ਇਹ ਵਾਪਸ ਲਿਆਵਾਂਗੇ।
ਹਾਂਜੀ,
ਇਹਨੇ ਸੱਜਰ ਨੇ 30 ਪਲੱਸ ਦੁੱਧ ਦਿੱਤਾ ਜੀ।
ਠੀਕ ਹੋ ਜੀ। ਇੰਨੀ ਛੋਟ ਬਾਈ ਦੇ ਰਹੇ ਆ ਬਾਈ ਤੁਹਾਨੂੰ। 3 ਮਹੀਨਿਆਂ ਦੀ ਗੱਭਣ ਆ, 9 ਕਿਲੋ ਦੁੱਧ ਤਿਆਰ ਆ। ਜੋਖ ਕੇ ਦੇਵਾਂਗੇ ਬਾਈ ਦੁੱਧ ਆਪਾਂ?
ਹਾਂਜੀ ਹਾਂਜੀ, ਕੋਈ ਵੀਰ।
ਹਾਂਜੀ, 3.5 ਮਹੀਨਿਆਂ ਦੀ ਗੱਭਣ ਆ, ਦੁੱਧ ਜੋਖ ਕੇ ਬਾਈ ਦੇਣਗੇ। ਤੇ ਬਾਕੀ ਬਾਈ ਤੋਰਾ ਵਿਖਾ ਦਿਓ ਮਾੜਾ ਜਿਹਾ ਜੀ। ਥਣ ਬੰਨੇ ਦੀ ਬਹੁਤ ਜ਼ਿਆਦਾ ਚੰਗੀ ਆ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸੋਹਣੀ ਆ ਬਾਈ।
ਬਾਈ ਜੀ, ਆਪਾਂ ਮੁੱਲ ਕੀ ਕਰਦੇ ਜੀ ਇਹਦਾ?
ਇਹਦਾ ਮੁੱਲ 45,000।
ਇਹਦਾ ਮੁੱਲ 45,000 ਰੁਪਿਆ ਕਰਦੇ ਆ ਬਾਈ, ਤੁਸੀਂ ਵੇਖ ਸਕਦੇ ਹੋ ਚੰਗੀ ਹੈ। ਤੇ ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਣ ਤਾਨ ਹੋ ਜੂ।
ਠੀਕ ਹੋ ਜੀ। ਤੇ ਜਿਹੜਾ ਉਹਦਾ ਬੱਚਾ ਆਹ ਜੀ, ਵੱਛੀ ਉਹਦੀ?
ਹਾਂਜੀ, ਉਹਦੀ ਵੱਛੀ ਹੈ ਜੀ।
ਇਹਦੀ
ਤੁਸੀਂ ਪਹਿਲਾਂ ਵੀਡੀਓ ਪਾਈ ਸੀ ਇਹਦੀ, ਤੇ ਉਦੋਂ ਬਾਅਦ ਚ ਆਪਾਂ ਇਹ ਪਰਚੇਜ਼ ਕੀਤੀ।
ਠੀਕ ਹੋ ਜੀ, ਠੀਕ ਹੋ ਜੀ, ਓਕੇ। ਤੇ ਬਾਈ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਜੀ ਆਪਣਾ 79730 73598, 79730 73598।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਠੀਕ ਹੋ ਜੀ। ਜੇ ਕਿਸੇ ਭਰਾ ਨੂੰ ਇਹ ਦੋਨੇ ਵਹਿੜਾਂ ਵਿੱਚੋਂ ਕੋਈ ਵਹਿੜ ਚੰਗੀ ਲੱਗੀ ਹੋਵੇ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।